Kabaddi ਜਿੱਤ ਹਾਰ ਵਾਲੀਆ ਤਾੜੀ ਮਾਰ ਦੋ। ਜਿੱਤ ਹਾਰ ਦੀ ਕਬੱਡੀ, ਜਿਹਦਾ ਨੰਬਰ ਹੋ ਗਿਆ ਉਹ ਟੀਮ ਫਾਈਨਲ ਖੇਡੂ। ਦਬੁਰਜੀ ਵਾਲਾ ਦੀਪ ਜਾਫੀਆਂ ਨੂੰ ਸਮਝਾਉਂਦਾ ਹੈ ਕਿ ਤੁਸੀਂ ਨੇ ਐਂ ਕਰਨਾ, ਤੁਸੀਂ ਨੇ ਐਵੇਂ ਕਰਨਾ। ਉਧਰੋਂ ਰੇਡਰ ਦੇ ਕੰਨ 'ਚ ਗੱਲਾਂ ਕਹੀਆਂ ਗਈਆਂ ਨੇ ਪੂਰੀਏ ਸੀਸਰ ਨੂੰ ਕਿ ਤੈਂ ਤਕੜਾ ਹੋ ਕੇ ਕੌਡੀ ਪਾਉਣੀ ਹੈ, ਕਿਉਂਕਿ ਮੂਹਰਲੇ ਤੈਨੂੰ ਢਾਉਣਗੇ, ਤੈਨੂੰ ਦੱਬਣਗੇ, ਤੈਂ ਡਰਨਾ ਨਹੀਂ, ਤੈਂ ਡੋਲਣਾ ਨਹੀਂ। ਆਹ ਰੇਡ 500 ਦੀ ਸਾਹਮਣੇ ਕਬੱਡੀ ਪਾਉਣ ਦੇ ਲਈ ਸੀਸਰ ਵਾਲਾ ਭੂਰੀ ਅੱਗੇ ਵੱਲ ਵਾਧਾ ਹੋਇਆ। ਫਾਈਨਲ ਐਸੇ ਮੈਚ ਤੇ ਮੇਰੇ ਵੀਰੋ ਹੋ ਜਾਣਾ ਕਿ ਜਿਹੜੀ ਟੀਮ ਆ ਨੰਬਰ ਲੈ ਗਈ ਤੇ ਨੰਬਰ ਜਿਹੜਾ ਬੂਰੀਏ ਸੀਸਰ ਦਾ ਹੈ। ਅਰੀਪਲੇ ਹਰਾਰੀ।
ਹਾਂ ਦੇਵ।
ਗਰਾਰੀ।
ਦੇਵ।
ਗਰਾਰੀ।
ਜੀਤਿਆ।
ਗਰਾਰੀ। ਐ ਨਾ ਰੌਲਾ ਪਾਇਆ ਕਰੋ, ਐ ਨਾ ਰੌਲਾ।
ਰੀਪਲੇ ਆ ਜੀ, ਰੀਪਲੇ ਦੱਸਿਓ।
ਆ ਰੀਪਲੇ ਹੈ ਕਿਉਂਕਿ ਕਬੱਡੀ ਲਈ ਵਿਦੇਸ਼ਾਂ ਤੋਂ ਬਹੁਤ ਮਾੜੀਆਂ ਖਬਰਾਂ ਆਈਆਂ ਨੇ। ਇੰਗਲੈਂਡ ਬੰਦ ਹੋ ਗਈ, ਯੂਰਪ ਵਾਲਿਆਂ ਨੇ ਵੀ ਹੰਗਾਰਾ ਭਰ ਦਿੱਤਾ ਹੈ, ਕੈਨੇਡਾ ਬੰਦ ਹੋ ਗਈ, ਅਮਰੀਕਾ ਦੀ ਵੀ ਗੱਲ ਚੱਲੀ ਜਾਂਦੀ ਹੈ। ਸਵਰਨਿਆ ਕਿਉਂ ਬੰਦ ਹੋਈ ਆ? ਕੁਝ ਨਾ ਕੁਝ ਤਾਂ ਹੋਇਆ ਹੋਊਗਾ ਜ਼ਰੂਰ, ਕੁਝ ਨਾ ਕੁਝ ਤਾਂ ਹੋਇਆ ਹੋਊਗਾ।
ਵਾਕਈ ਸੱਚੇ ਪਾਤਸ਼ਾਹ ਮਿਹਰ ਕਰੇ।
60 ਕਿਲੋ, 60 ਕਿਲੋ ਆ ਜਾਓ ਬਈ, 60 ਕਿਲੋ, ਕਿਉਂਕਿ ਕੁਝ ਨਾ ਕੁਝ ਦਾ ਸਵਰਨਿਆ ਹੋਇਆ ਹੋ ਜਿਹੜੀ ਆ ਕਬੱਡੀ ਨੂੰ।
ਹਾਂਜੀ। ਬਹੁਤ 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 ਧੰਨਵਾਦ ਹੈ। ਵਾਕਈ ਕਹਿੰਦੇ ਵੀ ਸੋਚਣ ਵਾਲੀ ਗੱਲ ਹੈ। ਉਧਰ ਸਕਰੀਨ ਬੋਰਡ 16.5 ਤੇ 17। ਨਵੀਂ ਸੰਗਤ ਨੂੰ ਬੇਨਤੀ ਆ, ਜੇ ਆ ਸੈਮੀ ਫਾਈਨਲ ਮੈਚ ਦਾ ਸਵਾਦ ਆ, ਇੱਕ ਵਾਰ ਫੇਰ ਤਾੜੀ ਮਾਰ ਕੇ ਦੱਸੋ ਜਰਾ।
ਹੈਲੋ,
ਐਨ ਸਿਰਾ ਹੋ ਗਿਆ।
ਤਾੜੀ।
ਉਧਰ ਸੰਧੂਆ ਧੰਨਵਾਦ ਹੈ।
ਹਾਂਜੀ, ਇੱਕੋ ਮਿੰਟ ਲੈਣਾ ਤੁਹਾਡਾ ਜੀ ਮੈਂ। ਆ ਸਾਡੇ ਜਿਹੜਾ ਆਪਣਾ ਇੱਕ ਹੋਲਡ ਪੁਆਇੰਟ ਸੀਗਾ, ਉਹਦਾ ਫੈਸਲਾ ਜਿਹੜਾ ਲਿਆ ਗਿਆ, ਸਾਰੇ ਰੈਫਰੀਆਂ ਨੇ ਇਕੱਲੇ ਇਕੱਲੇ ਦੁਬਾਰਾ ਦੁਬਾਰਾ ਚੈੱਕ ਕਰ ਲਿਆ ਏ, ਉਹ ਕਲੀਅਰ ਨਹੀਂ ਆ ਰਿਹਾ ਗਿਆ, ਇਸ ਕਰਕੇ ਉਹ ਰੈਫਰੀ ਡਿਸੀਜਨ ਮੰਨਿਆ ਜਾਣਾ ਏ। ਉਹ ਰੈਫਰੀ ਡਿਸੀਜਨ ਮੰਨਿਆ ਗਿਆ, ਉਹ ਸਾਰੇ ਰੈਫਰੀਆਂ ਨੇ ਚੈੱਕ ਕਰ ਲਿਆ, ਜਿੰਨੇ ਆਪਣੇ ਸਾਡੇ ਸੀਨੀਅਰ ਰੈਫਰੀ, ਤੈਨੂੰ ਪਤਾ ਹੀ ਹੈ ਬਾਈ ਗੁਰਜੀਤ, ਉਹਨਾਂ ਨੇ ਵਰਲਡ ਕੱਪ ਦੀ ਰੈਫਰੀ ਕੀਤੀ ਹੈ, ਬਿੱਲਾ ਗਾਲ ਵਾਲਾ ਬਾਹਰ ਰੈਫਰ ਕਰਕੇ ਆਏ, ਉਹਨਾਂ ਸਾਰਿਆਂ ਨੇ ਉਹ ਜਿਹੜਾ ਪੁਆਇੰਟ ਚੈੱਕ ਕਰ ਲਿਆ ਏ, ਉਹ ਰੈਫਰੀ ਡਿਸੀਜਨ ਮੰਨਿਆ ਜਾਊਗਾ ਜੀ।
Hello hello ਬਾਈ ਜੀ, ਆ ਜੋ ਮੈਚ ਹੋਇਆ ਸੀ ਇਹਦਾ ਜੋ ਡਿਸੀਜਨ ਆ, ਜਿਹੜਾ ਰੈਫਰੀ ਡਿਸੀਜਨ ਆ, ਉਹ ਰਹੂਗਾ ਜਿਹੜਾ ਰੈਫਰੀ ਨੇ ਕਰਤਾ, ਕਿਉਂਕਿ ਪਹਿਲੇ ਦਿਨ ਤੋਂ ਅਸੀਂ ਕਿਹਾ ਸੀ ਵੀ ਰੈਫਰੀ ਦਾ ਜਿਹੜਾ ਡਿਸੀਜਨ ਹੋਊਗਾ ਉਹ ਰਹੂਗਾ।
hello hello, ਲਓ ਬਾਈ ਫੈਸਲਾ ਹੋਣ ਲੱਗਿਆ, ਹੱਥ ਬੰਨ ਕੇ ਬੇਨਤੀ ਆ
ਪਹਿਲੇ ਦਿਨ ਤੋਂ ਉਹਨਾਂ ਦਾ ਡਿਸੀਜਨ ਹਰ ਟੀਮ ਨੇ ਮੰਨਿਆ ਤੇ ਵੀਰ ਮੇਰੇ ਹੁਣ ਮੰਨੋ।
ਬਾਈ ਖੁਸ਼ ਆ?
ਜਦੋਂ ਕੋਈ ਵੀ ਕਿਸੇ ਪਾਸੇ ਕੋਈ ਗੱਲ ਕਲੀਅਰ ਨਹੀਂ ਹੋਈ ਵੀਰ ਬਣ ਕੇ ਰਿਕੁਐਸਟ ਆ ਹੁਣ ਤਾਂ ਸਾਰੇ ਅੱਗੇ ਅਸੀਂ ਮਿਹਨਤ ਕਰ ਸਕਦੇ ਹਾਂ ਬਾਈ ਕਿਹਾ ਸੁਬਾਹ ਤੋਂ 3 ਦਿਨ ਤੋਂ ਮੇਲਾ ਵਧੀਆ ਚੱਲਦਾ ਸੀ, ਕਿਸੇ ਨੂੰ ਮਾੜਾ ਨਹੀਂ।
ਉਹ ਤੁਸੀਂ ਖੁਸ਼ ਆ? ਤਾੜੀ ਮਾਰੋ। ਖੁਸ਼ ਆ? ਜਿਹੜੇ ਦੇ ਦੇ ਖੁਸ਼ ਆ ਬਾਈ ਓਏ, ਧੱਕਾ ਨਹੀਂ ਕਰਨਾ ਕਿਸੇ ਨਾਲ। ਕਮੇਟੀ ਨੇ ਇੱਕ ਹੀ ਗੱਲ ਆਖੀ ਸੀ ਉਹ।
ਤੁਸੀਂ ਸਾਰਿਆਂ ਨੇ ਬੈਸਟ ਕੀਤਾ, ਬਹੁਤ ਵਧੀਆ ਕੀਤਾ।
ਹਾਂ ਜੀ, ਆ ਦੱਸੋ ਦੱਸੋ ਦੱਸੋ।
ਤੇ ਬਈ ਜੇ ਰੈਫਰੀ ਦਾ ਡਿਸੀਜਨ ਤੁਹਾਨੂੰ ਸਹੀ ਲੱਗਿਆ, ਤਾੜੀਆਂ ਮਾਰ ਕੇ ਦੱਸੋ ਸਾਰੇ ਜਣੇ।
ਹੈਲੋ,
ਆਜੋ ਫਾਈਨਲ ਵਾਲੇ।
ਆ ਜਾਓ ਜੀ।
ਅਲੇਵਾ ਆਜੋ ਬਾਈ, ਅਲੇਵਾ, ਅਲੇਵਾ ਆਜੋ ਬਾਈ ਓਏ।
ਅਲੇਵੇ ਦੀ ਟੀਮ ਆਵੇ ਜੀ, ਅਲੇਵੇ ਦੀ ਟੀਮ ਫਾਈਨਲ ਲਈ।
ਉਹ ਖੁਸ਼ ਆ ਬਾਈ ਸਾਰੇ, ਕੋਈ ਪੱਖਪਾਤ ਨਹੀਂ।
ਸ਼ਰਨੇ ਬਾਈ, ਸ਼ਰਨੇ ਬਾਈ, ਇਧਰ ਹਰਪ੍ਰੀਤ ਬਾਈ ਬੁਲਾਈ ਜਾਂਦਾ, ਸੁਣੋ ਯਾਰਾ ਗੱਲ।
ਨਹੀਂ ਤੇ ਕੋਈ ਬਗਾਨੀ ਨਹੀਂ। ਅਸੀਂ ਸਹੁੰ ਖਾ ਸਕਦੇ ਆ ਗੁਰੂ ਮਹਾਰਾਜ ਦੀ, ਜੇ ਅਸੀਂ ਕੋਈ ਬੇਈਮਾਨੀ ਕਰਕੇ ਕੱਖ ਨਾ ਰਵੇ ਸਾਡਾ। ਅਸੀਂ ਰੈਫਰੀਆਂ ਤੇ ਫੈਸਲਾ ਛੱਡਿਆ, ਕਿਉਂਕਿ ਜੇ ਅਸੀਂ ਉਧਰ ਬੈਠ ਦਿੰਨੇ ਆ ਉਹ ਮਰਦੇ ਆ ਜੀ, ਉਧਰ ਦੇਵਾਂਗੇ ਤਾਂ ਫੈਸਲਾ ਤਾਂ ਯਾਰ ਲੈਣਾ ਪਊ ਕਿਸੇ ਹਿਸਾਬ ਨਾਲ। ਅਸੀਂ ਤਾਂ ਰੈਫਰੀ ਆ ਜਿਹੜੇ ਤੜਕੇ ਦੇ ਖੜੇ ਆ। ਅਸੀਂ ਰੈਫਰੀਆਂ ਤੇ ਫੈਸਲਾ ਛੱਡਿਆ, ਕਿਉਂਕਿ ਜੇ ਅਸੀਂ ਉਧਰ ਬੈਠ ਦਿੰਨੇ ਆ ਉਹ ਮਰਦੇ ਆ ਜੀ, ਉਧਰ ਦੇਵਾਂਗੇ ਤਾਂ ਫੈਸਲਾ ਤਾਂ ਯਾਰ ਲੈਣਾ ਪਊ ਕਿਸੇ।
ਜੇ ਸਟੇਜ ਦੇ ਸਾਹਮਣੇ ਕੁਰਸੀਆਂ ਲੱਗੀਆਂ ਤਾਂ ਬੈਠੋ ਮੇਰੇ ਭਰਾ, ਕੋਈ ਗੱਲ ਨਹੀਂ, final match ਤੁਸੀਂ ਦੇਖ ਕੇ ਜਾਣਾ ਹੈ, ਕੋਈ ਗੱਲ ਨਹੀਂ, ਮਾੜੇ ਮੋਟੇ ਗਿਲੇ ਸ਼ਿਕਵੇ ਹੋ ਜਾਂਦੇ ਟੀਮਾਂ ਦੇ। ਹਾਂ, ਜਿਹੜੇ ਕਮੇਟੀ ਮੈਂਬਰ ਸਾਡੇ ਉਹ ਇੱਥੇ ਰਹਿਣਗੇ।
ਹੈਲੋ ਜੱਸੀ ਬਾਈ, ਜੱਸੀ ਬਾਈ।
ਹੈਲੋ ਹੈਲੋ ਬਾਈ, ਕਮੇਟੀ ਆਓ ਸਾਰੀ ਇੱਥੇ ਆਜੋ। ਕਮੇਟੀ ਆ ਜਿਹੜੀ ਬਾਈ, ਕਮੇਟੀ ਆਜੋ, ਕਮੇਟੀ ਵਾਲੇ ਆਜੋ ਸਾਰੇ, ਆਜੋ। ਚੀਕਾਂ ਨਹੀਂ ਪਾਉਣੀ ਆਪਾਂ, ਆਜੋ, ਆਓ ਯਾਰ, ਆਓ ਯਾਰ, ਆਜੋ, ਆਜੋ ਯਾਰ ਸਾਰੇ ਆਜੋ ਬਾਈ, ਕਮੇਟੀ ਵਾਲੇ ਆਓ, ਕਮੇਟੀ ਵਾਲੇ ਆਜੋ
2 ਮਿੰਟ, 2 ਮਿੰਟ।
ਬਾਈ।
ਉੱਥੇ ਜਾ ਕੇ ਕਰੋ ਕਨੈਕਸ਼ਨ ਨਾਲ ਗੱਲ।
ਆ ਜਿਹੜੇ ਤੜਕੇ ਦੇ ਖੜੇ ਆ, ਉਹ ਲੈਣਗੇ ਫੈਸਲਾ। ਅਸੀਂ ਹੁਣ ਜੁੱਤੀਆਂ ਕਿਵੇਂ ਖਾਈਏ ਯਾਰ? ਸਾਡੀ ਗਲਤੀ ਤਾਂ ਇਹ ਆ ਬਈ ਸਾਨੂੰ 2 ਮਹੀਨੇ ਹੋ ਗਏ ਲੱਗਿਆਂ ਨੂੰ ਤੇ ਅੱਜ ਆਣ ਕੇ ਕੋਈ ਗੱਲ ਹੀ ਨਹੀਂ ਸੁਣਦਾ ਯਾਰ। ਕਿਉਂ ਐਂ ਕਰਦੇ ਹੁੰਦੇ ਆ ਤੁਸੀਂ? ਤੜਕੇ ਦਾ ਇੰਨਾ ਵਧੀਆ ਮੇਲਾ ਚੱਲੀ ਜਾਂਦਾ, ਹੁਣ ਕੋਈ ਗੱਲ ਹੀ ਨਹੀਂ ਮੰਨ ਰਿਹਾ। ਅੱਜ ਤੋਂ ਮੈਂ ਕਿਹਾ ਯਾਰ ਵੀ ਚੱਲ ਨਾਮ ਹੀ ਆ ਉਹਨਾਂ, ਤੁਹਾਨੂੰ ਵੀ ਦੇ ਦਿਆਂਗੇ, ਛੱਡੋ ਖੜਾ ਯਾਰ। ਕਿਉਂ ਐਂ ਕਰਦੇ ਆ? ਹੋਰ ਕੀ ਕਰ ਸਕਦੇ ਆ ਅਸੀਂ? ਅਸੀਂ ਤਾਂ ਨਾਮ ਹੀ ਦੇ ਸਕਦੇ ਆ ਨਾ, ਜਿੰਨਾ ਦੂਜੀ ਟੀਮ ਲੈ ਕੇ ਉਹ ਤੁਸੀਂ ਲੈ ਲਓ ਯਾਰ। ਹੋਰ ਕੀ ਕਰੀਏ ਹੁਣ ਅਸੀਂ? ਕਿਹਨੂੰ ਜੇਤੂ ਕਰਾਰ ਦੇ ਦਈਏ? ਰੈਫਰੀ ਦੇਣਗੇ ਜਿਹਨੂੰ ਦੇਣਾ।
ਠੀਕ ਹੈ ਜੀ।
ਧੰਨਵਾਦ ਯਾਰ ਤੁਹਾਡਾ। ਖੇਡੋ ਬਾਈ, ਜਿਹੜੀਆਂ ਟੀਮਾਂ ਰੈਫਰੀਆਂ ਨੇ ਜੇਤੂ ਕਰਾਰ ਦੇ ਦਿੱਤੀਆਂ। ਧੰਨਵਾਦ।
ਆਓ ਜੀ ਅਲੇਵੇ ਦੀ ਟੀਮ।